ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਸੀਂ ਆਏ ਹਾਂ ਜੀ, ਪਿੰਡ ਜਗਪਾਲਪੁਰ ਆ ਪੈਂਦਾ ਇੱਥੇ ਹੁਸ਼ਿਆਰਪੁਰ ਰੋਡ ਦੇ ਉੱਤੇ, ਜਿੱਥੇ ਤਕਰੀਬਨ ਇੱਕ ਖੂਹ ਹੈ, ਉੱਥੇ ਇਹ ਜਿਹੜਾ ਗੁੜ ਬਣਦਾ ਆਰਗੈਨਿਕ ਸ਼ੁੱਧ ਗੁੜ। ਤੇ ਉਹ ਤੁਹਾਨੂੰ ਵਿਖਾਵਾਂਗੇ ਕਿਸ ਤਰੀਕੇ ਨਾਲ, ਕਿਉਂਕਿ ਗੁੜ ਤਾਂ ਕਈ ਜਗ੍ਹਾ ਤੇ ਮਿਲਦਾ ਆਪਾਂ ਨੂੰ, ਸ਼ਹਿਰਾਂ 'ਚ ਵੀ ਮਿਲ ਰਿਹਾ, ਪਰ ਇਹ ਪਿੰਡ ਦੇ ਵਿੱਚ ਦੋ ਪੱਤਾਂ ਇਹਨਾਂ ਨੇ ਲਾਈਆਂ ਹੋਈਆਂ ਤੇ ਆਰਗੈਨਿਕ ਜਿਹੜਾ ਗੁੜ ਆ ਤਿਆਰ ਹੋ ਰਿਹਾ ਬੜੇ ਵਧੀਆ ਤਰੀਕੇ ਦੇ ਨਾਲ, ਕੋਈ ਮਿਲਾਵਟ ਨਹੀਂ। ਤੇ ਇਹਨਾਂ ਦੇ ਨਾਲ ਵੀ ਆਪਾਂ ਤੁਹਾਨੂੰ ਮਿਲਾਵਾਂਗੇ, ਜਿਹੜੇ ਸੱਜਣ ਨੇ ਇੱਥੇ ਦੇ ਓਨਰ ਨੇ ਜਿਹੜੇ, ਤੇ ਦੱਸਣਗੇ ਸਾਨੂੰ ਵੀ ਇਹ ਕਿਸ ਤਰੀਕੇ ਨਾਲ ਤਿਆਰ ਕਰਦੇ ਨੇ ਗੁੜ ਜਿਹੜਾ ਆਪਣਾ। ਕੋਈ ਮਿਲਾਵਟ ਨਹੀਂ ਹੈਗੀ, ਬਿਲਕੁਲ ਸ਼ੁੱਧ ਗੁੜ ਆ। ਜ਼ਰੂਰ ਇੱਥੇ ਆਓ ਇਹਨਾਂ ਕੋਲ, ਜਗਪਾਲਪੁਰ ਪਿੰਡ ਆ, ਰੋਡ ਦੇ ਉੱਤੇ ਅੱਗੇ ਜਾ ਕੇ ਖੂਹ ਦੇ ਉੱਪਰ ਇਹਨਾਂ ਦਾ ਜਿਹੜਾ ਘਰ ਵੀ ਹੈਗਾ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਇੱਥੇ ਆਹ ਸਰਦਾਰ ਸਾਹਿਬ ਆ, ਇਹ ਬਣਾ ਰਹੇ ਨੇ ਸਾਰੇ। ਤੇ ਸਾਨੂੰ ਦੱਸਣਗੇ ਕਿ ਪੁਰਾਤਨ ਤਰੀਕੇ ਨਾਲ ਜਿੱਦਾਂ ਪਹਿਲਾਂ ਬਣਦੀਆਂ ਸੀ ਨਾ, ਪੱਤਾਂ ਕੱਢਦੇ ਸੀ, ਉਸ ਤਰੀਕੇ ਨਾਲ ਬਣਾਉਂਦੇ ਆ। ਹਾਂਜੀ, ਦੱਸੋ ਜੀ ਆਪਣੇ।
ਹਾਂਜੀ, ਇਹ ਬਹੁਤ ਚਿਰ ਦਾ ਸਾਡਾ ਚੱਲਦਾ, ਜਦ ਦੇ ਅਸੀਂ ਛੋਟੇ ਛੋਟੇ ਮਾਂ ਬਾਪ ਸੀਗੇ, ਉਹੋ ਚਲਾਉਂਦੇ ਹੁੰਦੇ ਸੀ ਪਹਿਲਾਂ।
ਜੀ, ਜੀ।
ਇਸੇ ਤਰੀਕੇ ਨਾਲ ਇਹ ਅਸੀਂ ਕੱਢਦੇ ਆਏ ਹਾਂ ਪਹਿਲਾਂ ਤੋਂ ਹੀ। ਇੱਕ ਚੁੱਭੇ ਨਾਲ ਉਹ ਦੋ ਤਿੰਨ ਨਹੀਂ, ਉਹ ਕੰਮ ਨਹੀਂ ਸਾਡੇ ਕੋਲ ਕਿ ਅਸੀਂ 60 ਲੀਟਰ ਦੀ ਡਰੰਮੀ ਪਾਉਣੀ ਆ, ਅਗਲਾ ਕੋਲ ਆ ਕੇ ਖੜ੍ਹ ਕੇ ਪਵਾ ਕੇ ਤਾਂ ਆਪਣੇ ਪੱਤ ਕਢਾ ਸਕਦਾ।
ਜੀ, ਜੀ।
ਯਕੀਨ ਦਿਵਾਉਣ ਵਾਸਤੇ। ਬਾਕੀ 5009 ਕਮਾਦੀ ਆਪਣੇ ਘਰ ਦੀ ਆ। ਜੀ। ਜਾਂ 3102 ਵੀ ਘਰ ਦੀ ਆ।
ਜੀ, ਜੀ।
ਮਿਠਾਸ ਸਾਰੀ ਕਮਾਦੀ ਆ ਸਾਡੇ ਕੋਲ, ਸਾਰਾ ਕੁਛ ਹੀ ਅਸੀਂ ਆਪ ਹੀ ਤਿਆਰ ਸ਼ੁੱਧ ਕਰੀਦਾ ਹੈ।
ਜੀ, ਜੀ।
ਹਾਂ, ਆਪ ਹੀ, ਕੋਈ ਮਿਲਾਵਟ ਨਹੀਂ, ਕੋਈ ਕਿਸੇ ਕਿਸਮ ਦਾ ਨਹੀਂ ਗਾ। ਕੋਲ ਬਹਿ ਕੇ ਅਗਲਾ ਜਿਹੜਾ ਚੀਜ਼ ਕਹਵੇ ਉਹ ਪਾ ਸਕਦਾ, ਸੁੰਢ ਸੌਂਫ ਜੋ ਜੋਮ ਆਪਣਾ ਲਿਆ ਕੇ ਸਾਰਾ ਕੁਛ ਕਰ ਸਕਦੇ।
ਜੀ, ਜੀ।
ਪਾ ਸਕਦੇ ਆ।
ਤੇ ਆਪਣਾ ਨੰਬਰ ਦੱਸਿਓ ਜੀ ਮਾੜਾ ਇਹਨਾਂ ਦਾ, ਫੋਨ ਨੰਬਰ।
98727।
ਜੀ।
56553।
ਇਹ ਦੱਸ ਦਿਓ ਜਗਪਾਲਪੁਰ ਪਿੰਡ ਦੇ ਵਿੱਚ ਕਿੱਥੇ ਤੁਹਾਡਾ?
ਜਗਪਾਲਪੁਰ ਪਿੰਡ ਦੇ ਵਿੱਚ ਵਾ, ਪਿੰਡ ਤੋਂ ਬਾਹਰ ਰਾਵਲਪਿੰਡੀ ਰੋਡ ਤੇ ਆ ਜੀ।
ਅੱਛਾ, ਰਾਵਲਪਿੰਡੀ ਰੋਡ ਤੇ ਆ।
ਰਾਵਲਪਿੰਡੀ ਰੋਡ ਤੇ ਆ, ਹਾਂਜੀ।
ਤੇ ਇਹ ਤੁਸੀਂ ਦੇਖ ਰਹੇ ਹੋ ਵੀ ਜਿਹੜਾ ਵਾਕਈ ਹੀ ਆਰਗੈਨਿਕ ਜਿਹੜਾ ਮਿਲਦਾ ਆਪਾਂ ਨੂੰ ਗੁੜ ਇੱਥੇ, ਤੇ ਜ਼ਰੂਰ ਇੱਥੇ ਆਓ ਤੇ ਇਹਨਾਂ ਨੂੰ ਜਿਹੜਾ ਸੇਵਾ ਦਾ ਮੌਕਾ ਵੀ ਦਿਓ। ਤੇ ਅੱਜ ਅਸੀਂ ਤਕਰੀਬਨ ਮੈਂ ਜਿਹੜਾ ਲੁਧਿਆਣੇ ਸ਼ਹਿਰ ਤੋਂ ਇੱਥੇ ਆਇਆ ਵਾਂ ਜੀ ਲੈਣ ਵਾਸਤੇ, ਕਿਉਂਕਿ ਗੁੜ ਤਾਂ ਹਰ ਜਗ੍ਹਾ ਤੇ ਮਿਲ ਜਾਂਦਾ ਆ, ਤੇ ਪਰ ਜਿਹੜੀ ਪਿਓਰਟੀ ਤੇ ਵਿਸ਼ਵਾਸ ਦੀ ਆਪਾਂ ਜਿਹੜੀ ਕਰ ਸਕਦੇ ਹਾਂ ਕਿ ਗੱਲ, ਵਿਸ਼ਵਾਸ ਜਿਹੜਾ ਆ ਉਹ ਸਾਨੂੰ ਇੱਥੇ ਆ ਕੇ ਮਿਲਦਾ ਆ, ਕਿਉਂਕਿ ਤੁਹਾਡੇ ਸਾਹਮਣੇ ਉਹਨਾਂ ਨੇ ਦਰਸਾਇਆ ਆ ਕਿ ਕਿਸ ਤਰੀਕੇ ਨਾਲ ਇਹ ਜਿਹੜੀਆਂ ਪੱਤਾਂ ਤਿਆਰ ਹੋ ਰਹੀਆਂ ਔਰ ਗੁੜ ਜਿਹੜਾ ਤਿਆਰ ਹੋ ਰਿਹਾ ਬਕਾਇਦਾ, ਕੋਈ ਮਿਲਾਵਟ ਨਹੀਂ, ਕੋਈ ਕੁਛ ਨਹੀਂ। ਕਈ ਅੱਜ ਦੇਖਦੇ ਹਾਂ ਆਪਾਂ ਕਈ ਰੋਡਾਂ ਦੇ ਉੱਪਰ ਜਿਹੜੇ ਗੁੜ ਵੇਚ ਵੀ ਰਹੇ ਨੇ, ਕੋਈ ਖੰਡ ਪਾ ਰਿਹਾ, ਕੁਛ ਪਾ ਰਿਹਾ, ਪਰ ਇਹਨਾਂ ਦੇ ਵਿੱਚ ਕੋਈ ਚੀਜ਼ ਨਹੀਂ ਇਹੋ ਜਿਹੀ। ਤੇ ਵਿਸ਼ਵਾਸ ਦੇ ਕਾਰਨ ਅਸੀਂ ਜਿਹੜਾ ਲੁਧਿਆਣੇ ਸ਼ਹਿਰ ਤੋਂ ਇੱਥੇ ਮੈਂ ਆਇਆ ਵਾਂ, ਦੇਖ ਲਓ ਇੱਥੋਂ ਘੱਟ ਤੋਂ ਘੱਟ 40 ਕਿਲੋਮੀਟਰ ਸਫ਼ਰ ਤੈਅ ਕਰਕੇ, ਵਿਸ਼ਵਾਸ ਕਰਕੇ, 40-45 ਕਿਲੋਮੀਟਰ। ਤੇ ਜ਼ਰੂਰ ਚੀਜ਼ ਆਪਾਂ ਜੇ ਖਾਣੀ ਆ ਨਾ, ਜੇ ਪੈਸੇ ਵੀ ਦੇਣੇ ਆ, ਭਾਵੇਂ ਮਹਿੰਗੀ ਮਿਲ ਜਾਵੇ, ਪਰ ਚੀਜ਼ ਸ਼ੁੱਧ ਤੇ ਸਾਫ਼ ਹੋਣੀ ਚਾਹੀਦੀ ਹੈ। ਬੇਨਤੀ ਵੀ ਕਰਦੇ ਆ ਇਸ ਵੀਡੀਓ ਦੇ ਥਰੂ ਕਿ ਜਿਹੜੇ ਜਿਹੜੇ ਵੀ ਗੁੜ ਸੱਜਣ ਬਣਾਉਂਦੇ ਆ, ਉਹ ਸਾਫ਼ ਸੁਥਰਾ ਤੇ ਵਧੀਆ ਜਿਹੜੇ ਆ ਲੋਕਾਂ ਨੂੰ ਪ੍ਰੋਵਾਈਡ ਕਰਾਓ, ਕਿਉਂਕਿ ਆਪਾਂ ਜਦੋਂ ਪੈਸਾ ਵੀ ਲੈਂਦੇ ਆ ਕਿਸੇ ਕੋਲੋਂ ਤੇ ਉਹਨੂੰ ਚੀਜ਼ ਵੀ ਬਿਲਕੁਲ ਸ਼ੁੱਧ ਦਈਏ।
ਤੇ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ, ਇਹਨਾਂ ਦਾ, ਵੀਰ ਜੀ ਦਾ, ਜਿਨ੍ਹਾਂ ਨੇ ਇੰਨੀ ਵਧੀਆ ਮੁਸ਼ੱਕਤ ਨਾਲ ਤੇ ਵਧੀਆ ਤਰੀਕੇ ਨਾਲ ਇਹ ਗੁੜ ਜਿਹੜਾ ਲੋਕਾਂ ਨੂੰ ਜਿਹੜਾ ਮੁਹੱਈਆ ਕਰਾਉਂਦੇ ਨੇ।
ਹਾਂਜੀ, ਜਿਹਨੂੰ
ਚਲੋ ਜੀ।
ਤੇ ਇੱਥੇ ਜ਼ਰੂਰ ਆਓ ਇਹਨਾਂ ਕੋਲ, ਮਨਜੀਤ ਸਿੰਘ ਹੁਣਾਂ ਕੋਲ, ਤੇ ਇਹਨਾਂ ਨੂੰ ਮੌਕਾ ਦਿਓ ਇਸ ਚੀਜ਼ ਦਾ, ਵੇਖੋ ਆ ਕੇ ਕਿੰਨਾ ਸਾਫ਼ ਤੇ ਸੁਥਰਾ ਵਧੀਆ ਤਰੀਕੇ ਨਾਲ ਬਣਾਉਂਦੇ ਨੇ। ਕੁਝ ਕਹਿਣਾ ਚਾਹੁੰਦੇ ਹੋ?
ਹਾਂ, ਜੇ ਆਪ ਅਗਲੇ ਨੇ ਨਹੀਂ ਯਕੀਨ ਹੋਵੇ ਤਾਂ ਸਾਡੇ ਕੋਲ ਬਹਿ ਕੇ ਰਸ ਕਢਾ ਕੇ ਸਾਡੇ ਅਸੀਂ ਸਾਹਮਣੇ ਕੱਢ ਕੇ ਦੇਣ ਨੂੰ ਤਿਆਰ ਹਾਂ। ਹਾਂਜੀ। ਜਿੰਨੇ ਵੀ ਮਰਜ਼ੀ ਕੁਆਂਟਲ, ਜਿੰਨਾ ਮਰਜ਼ੀ ਵੀ, ਸਾਹਮਣੇ ਕੋਲ ਬਹਿ ਕੇ ਸਵੇਰ ਤੋਂ ਅੱਜ ਵੀ ਸ਼ਾਮ ਤੱਕ ਅਸੀਂ ਕੱਢ ਕੇ ਦੇਵਾਂਗੇ।
ਹਾਂਜੀ, ਇਹੀ ਇੱਕ ਵਿਸ਼ਵਾਸ ਦੀ ਗਰੰਟੀ ਹੈ ਜੀ ਜਿਹੜਾ ਕਹਿੰਦੇ
ਤਾਜ਼ਾ ਗੰਨਾ ਉਸੇ ਟਾਈਮ ਛਿੱਲ ਕੇ ਲਿਆਈਦਾ, ਉਸੇ ਟਾਈਮ ਹੀ ਕੱਢੀਦਾ ਆ।
ਬਿਲਕੁਲ ਜੀ, ਬਿਲਕੁਲ।
ਜਿੱਦਾਂ ਅੱਜ ਛਿੱਲਿਆ, ਦੂਏ ਦਿਨ ਕੱਢ ਦੇਣੇ ਆ।
ਠੀਕ ਹੈ ਜੀ।
ਇਹ ਨਹੀਂ ਮਹੀਨਾ ਮਹੀਨਾ ਭਰ ਗੰਨੇ ਜਾਂ ਉਹ ਕੁਛ ਗਈ ਹੋਊਗਾ ਖੰਡ ਜਾਂ ਹੋਰ ਕੁਛ, ਉਹ ਚੀਜ਼ ਨਹੀਂ ਗਾ। ਅਗਲਾ ਆਪਣਾ ਆਪ ਆ ਕੇ ਦੇਖ ਕੇ ਤਾਂ ਫੇਰ ਦੇਖੇ ਕਿ ਹਾਂ ਵੀ ਸਹੀ ਆ ਕਿ ਗਲਤ ਵਾ।
ਹਾਂਜੀ, ਬਿਲਕੁਲ, ਸ਼ੁਕਰੀਆ।
ਅੱਜ ਕੱਲ੍ਹ ਮਿਲਾਵਟਾਂ ਬਹੁਤ ਵਾ ਤੇ ਹਰ ਇੱਕ ਚੀਜ਼ ਮਿਲਾਵਟ ਵਾ। ਹਾਂਜੀ। ਲੋਕੀ ਇਸੇ ਕਰਕੇ ਡਰਦੇ ਆ ਤੇ ਉਹਨਾਂ ਨੂੰ ਅਗਲਿਆਂ ਨੂੰ ਇੱਥੇ ਬਿਠਾ ਕੇ ਕੋਲ ਤੇ ਅਗਲੇ ਨੂੰ ਕਹੀਦਾ ਕਿ ਹਾਂ ਵੀ ਜੋ ਮਰਜ਼ੀ ਸੌਂਫ ਲੈ, ਸੁੰਢ ਸੌਂਫ ਜੋ ਵੀ ਲਿਆਉਣਾ, ਆਪਣਾ ਸਮਾਨ ਲਿਆ, ਆਪ ਲਿਆ ਕੇ ਤਾਂ ਪਾ ਲਾ। ਹਾਂਜੀ। ਤੇ ਅਸੀਂ ਕੱਢ ਕੇ ਦੇ ਦਿੰਦੇ ਆ।
ਠੀਕ ਹੈ ਜੀ, ਸ਼ੁਕਰੀਆ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਸਾਡੇ ਪਿੰਡ ਤੋਂ ਭਾਈ ਜਸਵੀਰ ਸਿੰਘ ਜੀ ਇਹਨਾਂ ਕੋਲ ਗੁੜ ਲੈ ਕੇ ਜਾਂਦੇ ਸੀ, ਉਹਨਾਂ ਨੇ ਸਾਨੂੰ ਦੱਸਿਆ ਇਹਨਾਂ ਬਾਰੇ। ਅਸੀਂ ਪਿਛਲੇ ਸਾਲ ਹੀ ਮੈਂ ਤੇ ਹਰਦੀਪ ਸਿੰਘ ਜੀ ਅਤੇ ਭਾਈ ਹਰਜੀਤ ਸਿੰਘ ਜੀ ਫਗਵਾੜੇ ਵਾਲੇ, ਅਸੀਂ ਪਹਿਲਾਂ ਪਿਛਲੇ ਸਾਲ ਗੁੜ ਲੈ ਗਏ ਸੀ ਅਤੇ ਉਸੇ ਵਿਸ਼ਵਾਸ ਦਾ ਕਰਕੇ ਇਹਨਾਂ ਦਾ ਗੁੜ ਬਹੁਤ ਵਧੀਆ ਨਿਕਲਿਆ। ਇਹਨਾਂ ਦੇ ਗੁੜ 'ਚ ਕੋਈ ਮਿਲਾਵਟ ਨਹੀਂ ਹੈ। ਇਸ ਕਰਕੇ ਅੱਜ ਫਿਰ ਅਸੀਂ ਦੁਬਾਰਾ ਮੈਂ ਤੇ ਭਾਈ ਹਰਦੀਪ ਸਿੰਘ ਜੀ ਅੱਜ ਇਸ ਗੁੜ ਲੈਣ ਵਾਸਤੇ ਆਏ ਹਾਂ। ਸੋ ਇਹ ਭਾਈ ਮਨਜੀਤ ਸਿੰਘ ਬਹੁਤ ਹੀ ਵਧੀਆ ਤਰੀਕੇ ਨਾਲ ਗੁੜ ਤਿਆਰ ਕਰਦੇ ਹਨ ਅਤੇ ਸਾਰੇ ਵੀਰਾਂ ਨੂੰ ਅਪੀਲ ਕਰਦੇ ਹਾਂ ਕਿ ਆਪ ਜੀ ਹੁਸ਼ਿਆਰਪੁਰ ਰੋਡ ਤੇ ਰਾਵਲਪਿੰਡੀ ਥਾਣੇ ਦੇ ਨਜ਼ਦੀਕ ਜਗਪਾਲਪੁਰ ਵਿਖੇ ਆ ਕੇ ਗੁੜ ਲੈ ਕੇ ਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਫਿਰ ਚੈੱਕ ਕਰੋ ਵੀ ਬਣ ਗਈ।
ਉਹ ਤਾਂ ਬਣ ਗਈ, ਇਹਨੂੰ ਹੁਣ।